ਸਫਰ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਪਹਿਲਾਂ ਤਾਂ ਤੁਹਾਡਾ ਜਿੰਨੇ ਵੀ ਸਾਡੇ ਨਾਲ ਨਵੇਂ ਤੇ ਪੁਰਾਣੇ ਸਾਡੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਉਹਨਾਂ ਦਾ ਜੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਇੱਕ ਮੇਰੀ ਹਰਜੀਤ ਕੌਰ ਭੈਣ ਆ ਜੀ ਇੰਗਲੈਂਡ ਤੋਂ, ਉਹ ਸਾਨੂੰ ਹਰ ਰੋਜ਼ ਵੀਡੀਓ ਦੇ ਵਿੱਚ ਬਹੁਤ ਸੋਹਣੇ ਕਮੈਂਟ ਮਾਰਦੇ ਆ ਤੇ ਮਾਤਾ ਲਈ ਕਦੇ ਵੀ ਪੁੱਤ ਟੈਨਸ਼ਨ ਨਾ ਲਿਓ, ਅਸੀਂ ਸਾਰੇ ਜਣੇ ਜਿੰਨੇ ਸਾਡੇ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਅਸੀਂ ਅਰਦਾਸ ਇਹੀ ਕਰਦੇ ਰਹਿੰਦੇ ਹਾਂ ਵੀ ਮਾਤਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਤੇ ਤੁਹਾਡਾ ਸਾਰਾ ਪਰਿਵਾਰ ਛੇਤੀ ਤੋਂ ਛੇਤੀ ਐਨ ਖੁਸ਼ੀਆਂ ਭਰਿਆ ਬਣ ਜਾਵੇ ਵੀ ਜਿੱਦਾਂ ਹੈਗਾ ਤਾਂ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ ਜੀ।
ਉਧਰ ਨੂੰ ਹੋ ਕੇ ਬੈਠ ਮੜਿਆ, ਇਹ ਇਹ ਤੈਨੂੰ ਆਏ ਤਾਂ ਪਤਾ ਇਹ ਵੀ ਇਹ ਵੀ ਸਤਿ ਸ਼੍ਰੀ ਅਕਾਲ ਬੋਲੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਹੁਣ ਕੰਮ ਤੋਂ ਆ ਗਏ?
ਮੈਂ ਤਾਂ ਕੰਮ ਤੇ ਤਾਂ ਆ ਗਿਆ ਤਾਂ ਤੇ
ਥੈਰੇਪੀਆਂ ਇਹ ਕਰਾ ਲਿਆਉਂਦੇ ਮੰਮੀ ਦੀ ਜਿਹੜੀ ਗੱਲ ਕਿਹਾ ਤੀ, ਥੈਰੇਪੀ ਕਿਆ ਹੁੰਦੀ ਆ?
ਹਾਂ, ਮੈਂ ਥੈਰੇਪੀ ਥੈਰੇਪੀ ਹੁੰਦੀ ਆ ਉਹ। ਪਤਾ ਕਿਆ ਗੱਲ ਹੈ ਕਿ ਮੈਨੂੰ ਆ ਗਿਆ ਤਾਂ ਬਹੁਤ, ਚਲੋ ਮਾਂ ਤੇ ਉੱਪਰ ਤਾਂ ਤਾਂ ਕੁਝ ਹੈ ਵੀ ਨਹੀਂ, ਹਨਾ। ਗੱਲ ਐ ਤੀ ਜੀ, ਦੋ ਤਿੰਨ ਦਿਨ ਹੋ ਗਏ ਮਿੱਤਰ ਆਈ ਆਪਣਾ, ਉਹਦੀ ਮੋਟਰ ਖੜੀ ਤੀ, ਉਹ ਮੈਨੂੰ ਕਹਿੰਦਾ ਯਾਰ ਵੀ ਮੇਰਾ ਕੰਮ ਕਰਕੇ ਚਲਿਆ, ਦੋ ਘੰਟੇ ਦਾ ਹੀ ਹੈ, ਪਰ ਪਰ ਕੰਮ ਸਾਡਾ ਕਰਦੇ ਕਰਦੇ ਦੋ ਘੰਟੇ ਸਾਰੀ ਦਿਹਾੜੀ ਫੁੱਟ ਗਈ, ਕੰਮ ਜ਼ਿਆਦਾ ਵੱਧ ਗਿਆ ਉੱਥੇ, ਫਿਰ ਉਹਦੇ ਕਰਕੇ ਜੀ ਲਿਜਾ ਨਹੀਂ ਹੋਇਆ, ਹਨਾ। ਤੇ ਹੁਣ ਸਾਢੇ ਚਾਰ ਵਜੇ ਲੈ ਕੇ ਜਾਊਂਗਾ ਮਾਤਾ ਨੂੰ, ਨਾਲੇ ਇਹਨੂੰ ਛੱਡੂੰਗਾ ਟਿਊਸ਼ਨ, ਨਾਲੇ ਲੈ ਕੇ ਜਾਊਂਗਾ ਮਾਤਾ ਨੂੰ ਥੈਰੇਪੀ ਵਾਸਤੇ।
ਹੂੰ ਹੂੰ ਕਿੰਨੇ ਵਜੇ ਤੱਕ ਹੁੰਦੀ ਦੁਕਾਨ ਖੁੱਲੀ?
ਠੀਕ ਆ। ਉਹ ਤਾਂ ਪੰਦਰਾਂ ਵੀਹ ਮਿੰਟ ਦਾ ਕੰਮ ਆ ਸਾਰਾ ਹੀ ਇੰਨਾ ਜਿਹਾ।
ਨਹੀਂ, ਉਹ ਦੁਕਾਨ ਖੁੱਲੀ ਹੁੰਦੀ ਹੈ, ਮੈਂ ਪੁੱਛਦੀ।
ਹਾਂ ਹਾਂ, ਦੁਕਾਨ ਵਿੱਚੇ ਆ ਉਹਨਾਂ ਦੀ, ਘਰ ਦੇ ਵਿੱਚੇ ਆ ਉਹ, ਘਰ ਵਿੱਚ ਆ ਸੱਲੂ ਮਾਜਰਾ ਕਿਲੋਮੀਟਰ, ਉਹਨਾਂ ਦੀ ਦੁਕਾਨ ਵੀ ਵਿੱਚੇ ਆ ਤੇ ਘਰ ਵੀ ਵਿੱਚੇ ਆ, ਕੋਈ ਚੱਕਰ ਨਹੀਂ ਹੁੰਦਾ। ਦਸ ਕੁ ਮਿੰਟ ਲੱਗਣੇ ਆ ਉੱਥੇ ਸਾਰੀ ਬੀਬੀ ਦੇ। ਉਹ ਜਿਹੜੀ ਟਿਊਬ ਦਿੱਤੀ ਆ ਉਹਨਾਂ ਨੇ, ਉਹ ਬਸ ਉਹ ਲਾ ਕੇ ਅੰਦਰ ਰਸਾਉਣੀ ਆ, ਮਤਲਬ ਐਨ ਚੰਗੀ ਤਰ੍ਹਾਂ ਵਿੱਚ ਚਲੇ ਜਾਵੇ, ਉਹ ਰਸ ਜਾਵੇ।
ਰਚਣੀ ਚਾਹੀਦੀ ਹੈ, ਰਚਣੀ।
ਹਾਂ, ਪਰ ਮੈਂ ਮਾਤਾ ਨੂੰ ਪੁੱਛ ਵੀ ਲਿੱਤਾ, ਮੈਂ ਜਾ ਵੀ ਆਇਆ ਤਾਂ, ਤੇ ਮੈਂ ਉਹਨੂੰ ਪੁੱਛਿਆ ਵੀ ਤੂੰ ਦਰਦ ਦੱਸ, ਕਹਿੰਦੀ ਮੈਂ ਕੱਲ੍ਹ ਨਾਲੋਂ ਮੈਨੂੰ ਸੌਆਂ ਦੇ ਵਿੱਚੋਂ ਜ਼ਿਆਦਾ ਨਹੀਂ ਜ਼ਿਆਦਾ ਵੀਹ ਕੁ ਪਰਸੈਂਟ ਫਰਕ ਆ, ਵੀ ਮੇਰਾ ਦਰਦ ਆ ਜਿਹੜਾ ਹੁਣ ਹੁੰਦਾ ਨਹੀਂ, ਵੀ ਮੇਰਾ ਸਰੀਰ ਹੁਣ ਹਲਕਾ ਹੋਣ ਲੱਗ ਗਿਆ ਅੱਗੇ ਨਾਲੋਂ, ਵੀ ਠੀਕ ਆ ਹੁਣ ਮੈਂ।
ਹੂੰ
ਤੇ ਕਹਿੰਦੀ ਅੰਗਦ ਨੂੰ ਜ਼ਰੂਰ ਲਿਆਈ, ਵੀ ਮੈਂ ਅੰਗਦ ਨੂੰ ਨਾਲ ਲੈ ਕੇ ਜਾਊਂ।
ਹਾਂ।
ਹੂੰ
ਹੁਣ ਇਹਦੀ ਮਰਜ਼ੀ ਹੈ, ਇਹ ਇਹ ਕਿਆ ਕਹਿੰਦਾ, ਜਾਊਂਗਾ ਅੰਗਦ ਸਿੰਘ, ਜਾਊਂਗਾ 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 ਕਹਿੰਦਾ ਗੱਡੀ 'ਚ ਜਾਊਗਾ।
ਜਾਊਗਾ ਜੀ ਅੰਗਦ।
ਤੇ ਹੋਰ ਗੱਲ ਇੱਕ ਏਦਾਂ ਚਰਨਜੀਤ, ਜਿਹੜੇ ਕੰਮ ਹੈਗੇ ਅੱਜ ਮੈਨੂੰ ਦੱਸ ਸਕਦੀ ਆ ਤੂੰ। ਕੱਲ੍ਹ ਨੂੰ ਅਸੀਂ ਬਾਬੇ ਦੀ ਕਿਰਪਾ ਦੇ ਨਾਲ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ ਜਾਣਾ ਅਸੀਂ ਪੀਰ ਨਿਗਾਹੇ ਨੂੰ, ਠੀਕ ਆ।
ਸ਼ਾਮ ਨੂੰ। ਹੂੰ
ਕੱਦੇ ਸਲਾਹਾਂ ਬਣਾਉਂਦੇ ਆ ਵੀ ਅਸੀਂ ਪੀਰ ਨਿਗਾਹੇ ਜਾਣਾ, ਪੀਰ ਨਿਗਾਹੇ ਜਾਣਾ, ਅਸੀਂ ਕੱਲ੍ਹ ਨੂੰ ਪੀਰ ਨਿਗਾਹੇ ਨੂੰ ਜਾਣਾ, ਠੀਕ ਆ।
ਹਾਂ।
ਸ਼ੁੱਕਰਵਾਰ ਨੂੰ ਸਾਡੀ ਵਾਪਸੀ ਹੋਊਗੀ ਦੁਪਹਿਰ ਜੇ ਤੇ। ਤੇ ਜੇ ਕੋਈ ਕੰਮ ਹੈਗੇ ਆ ਤੂੰ ਸਾਨੂੰ ਦੱਸ ਸਕਦੀ ਆ।
ਚਲ ਕੋਈ ਨਾ, ਮੈਂ ਤੁਹਾਨੂੰ ਦੱਸਿਆ ਤਾਂ ਉਹਨੇ ਤਾਂ ਇੱਕ ਦੋ ਸੌਦਾ ਲਿਆਉਣਾ ਉਹ ਮੰਗਾ, ਇੱਕ ਦੋ ਸੌਦਾ ਲਿਆਉਣਾ ਉਹ ਮੰਗਾ ਲੈਣੀ, ਉਹ ਦਾਲ ਸਬਜ਼ੀ ਲਿਆ ਦਿਓ।
ਉੱਚੀ ਬੋਲਿਆ।
ਦੇਖੋ ਦੇਖੋ,
ਕੱਲ ਨੂੰ ਜਾਣਾ ਤਾਂ।
ਕੱਲ੍ਹ ਨੂੰ ਜਾਣਾ ਹੈ। ਉਹ ਦੱਸਦਾ ਮੈਂ ਕਿਤੇ ਜਾਣ ਦੇ ਟਾਈਮ ਐ ਨਾ ਹੋਵੇ ਆਹ ਰਹਿ ਗਿਆ ਜੀ, ਆ ਆਏ ਨਾ ਨਾ ਹੋਵੇ।
ਨਾ ਨਾ, ਜਾਇਓ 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 ਜਾਓ।
ਮੈਂ ਉਹ ਗੱਲ ਕਰਦਾ ਨਾ ਮਨਿੰਦਰ।
ਮਨਿੰਦਰ ਹੁਣ ਨਾ ਕੁਛ ਬੋਲੀ, ਹੁਣ ਛੁੱਟੀਆਂ ਕਰ ਲੈਣ ਦੋ।
ਮੈਂ ਵੀ ਜਾਊਂਗਾ।
ਜਾਓ ਜੀ, ਜਾਓ ਜੀ, ਜਾ।
ਹਾਂ,
ਹਾਂ, ਮਸੀ ਚੱਲਿਆ ਮੈਂ।
ਫਿਰ ਅਸੀਂ ਜਾ ਕੇ ਆਉਣਾ, ਫਿਰ ਆਪਾਂ ਚੱਲੂਗੇ ਨਾਨਕਿਆਂ।
ਜੇ ਤਾਂ ਤੈਂ ਨਾਨਕਿਆਂ ਨੂੰ ਜਾਣਾ ਫੇਰ ਤਾਂ ਤੈਨੂੰ ਮੇਰੇ ਨਾਲ ਜਾਣਾ, ਬਾਕੀ ਤੇਰੀ ਮਰਜ਼ੀ। ਬੋਲ ਕਿਆ ਕਰ, ਇਹ ਨਹੀਂ ਗੱਲ ਹੋਣੀ, ਇੱਕ ਪਾਸੇ ਘੁੰਮਣਾ।
ਦੋਨੇ ਪਾਸੇ ਜਾਊਂਗਾ।
ਬੋਲ
ਚਲੋ ਤੁਹਾਡੇ ਨਾਲ।
ਬਸ।
ਐ ਨਾ ਨਾ ਕਹੋ ਤੁਸੀਂ ਵੀ ਜੇ ਤੁਹਾਨੂੰ ਅਸੀਂ ਇਸ ਵਾਰ ਤੁਹਾਨੂੰ ਰੱਖ ਲਈਏ, ਫਿਰ ਤੁਸੀਂ ਇੱਕ ਪਾਸੇ ਜਾਓ।
ਕਿਆ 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 ਬੋਲ, ਮੈਂ ਨਾਨਕੇ ਕਿਹੜੇ ਚੱਲੇ?
ਹਾਂ, ਕਿਤੇ ਵੀ ਜੇ ਤੁਹਾਨੂੰ ਅਸੀਂ ਇੱਕ ਸਵਾਲ ਰੱਖ ਲਈਏ, ਕਿਤੇ ਵੀ ਰੱਖ ਲਈਏ ਅਸੀਂ।
ਕਿਆ ਕਿਆ ਕਰੇ ਕਿਆ ਖੜ ਜਾ, ਕਿਆ ਚੱਲ ਦੱਸ ਦੱਸ ਮੈਨੂੰ।
ਹਾਂ, ਤੁਸੀਂ ਆ ਕਿੱਦਾਂ ਕਰਦੇ ਨਿਆਣੇ?
ਨਾ ਨਾ, ਮੈਂ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਇੱਕ ਪਾਸਾ, ਦੱਸ ਕਿਆ ਕਿਆ ਬੋਲ।
ਨਹੀਂ, ਨਿਆਣਾ ਮਸੀ ਛੁੱਟੀਆਂ ਹੋਈਆਂ ਨੇ, ਜੇ ਜਾ ਕੇ ਘੁੰਮ ਵੀ ਆਵੇ। ਹਾਂ ਹਾਂ, ਫਿਰ ਤੁਸੀਂ ਕਾਹਤੇ ਏਦਾਂ ਕਹਿੰਦੇ ਨਿਆਣੇ ਨੂੰ?
ਹਾਂ, ਇੱਕ ਪਾਸੇ ਜਾਊਗਾ ਇਹ, ਜਾਂ ਪੀਣ ਗਾਏ ਨੂੰ ਜਾਊਗਾ ਜਾਂ ਮੇਰੇ ਨਾਲੇ ਘੁੰਮੂਗਾ ਜਾਂ ਆਪਣੇ ਨਾਨਕਿਆਂ ਨੂੰ ਜਾਊਗਾ, ਆਪਣੀ ਗੱਲ ਇੱਕ ਜਾਊਗਾ।
ਹਾਂ ਹਾਂ, ਤੁਸੀਂ ਕਿਤੇ ਬਹੁਤ ਦੋ ਦਿਨ ਲਗਾ, ਇੱਕ ਦਿਨ ਤਾਂ ਤੁਸੀਂ ਲਾ ਕੇ ਆਉਣਾ, ਇੱਕ ਰਾਤ ਦਿਨ ਲਾ ਕੇ ਆਉਣਾ ਹੁੰਦਾ ਥੋੜੀ ਹੁੰਦਾ।
ਮੈਂ ਕਿਹਾ ਜੇ ਚਾਰ ਦਿਨ ਲੱਗਣ, ਨਾ ਨਾ, ਇਹ ਕੰਮ ਨਹੀਂ, ਇਹ ਕੰਮ ਨਹੀਂ ਹੋਣਾ।
ਹਾਂ,
ਪਾਪਾ ਦੇਖੋ, ਕਿਲੋ ਗਨਾ ਕਿਹੜਾ ਕੁਛ ਹੈ, ਕਿਲੋ ਕੁ ਲਿਆ ਦੂੰਗੇ ਸਾਨੂੰ ਆਟਾ, ਕਿਲੋ ਕੁ ਜਗਣਾ।
ਇਹ ਕਿਆ ਗੱਲ ਬਣਦੀ ਆ?
ਹੁਣ ਤੁਸੀਂ ਚਲੇ ਗਏ, ਅੱਧਾ ਕਿਲੋ ਆਪਾਂ ਨੇ ਲਿਆਤੀ ਥੋੜੀ ਸਬਜ਼ੀ, ਉਧਰ ਬਣੇ ਨਾ, ਉਧਰ ਹੋਰ ਰਹਿ ਜਾਵੇ ਥੋੜੀ।
ਆਹ ਕਿਆ ਗੱਲ ਬਣਦੀ ਆ? ਗੱਲ ਕਿੱਧਰ ਨੂੰ ਪੁੱਛਦੇ ਆ ਤੈਨੂੰ?
ਇਹ ਇਹਦਾ ਤੈਨੂੰ ਕਹਿਣ ਦਾ ਮਤਲਬ ਵੀ ਤੂੰ ਚੀਜ਼ਾਂ ਇਹ ਤਾਂ ਤਾਂ ਕਹਿੰਦਾ।
ਅੱਛਾ, ਸਮਾਨ ਜਿਹੜਾ ਘਰ ਵਾਸਤੇ ਚਾਹੀਦਾ।
ਕੋਈ ਨਾ, ਬਸ ਕੋਈ ਨਾ, ਜੇ ਪੁੱਤ ਗਏ ਤਾਂ ਤੈਨੂੰ ਭੇਜ ਦੂਗੀ, ਕੋਈ ਨਾ, ਜਾਏ ਘੁੰਮੇ, ਇਹਨੇ ਕਿੱਥੇ ਘੁੰਮਣਾ। ਪਰ ਤੂੰ ਪਹਿਲਾਂ ਆ ਕੇ ਇੰਨੀ ਛੇਤੀ ਨਹੀਂ ਜਾਣਾ, ਪਹਿਲਾਂ ਆਪਣਾ ਕੰਮ ਕਲੀਅਰ ਕਰ ਜਿਹੜਾ ਤੇਰਾ ਸਕੂਲ ਆ।
ਮੈਂ ਕੰਮੇ ਨਹੀਂ ਪਾਉਂਦਾ, ਹੁਣ ਕੀ ਕਰਾਂ?
ਤੁਸੀਂ ਇਹ ਮੈਡਮ ਨਾਲ ਗੱਲ ਤਾਂ ਕਰਕੇ ਦੇਖੋ ਵੀ ਕਿਆ ਚੱਕਰ ਹੈ।
ਮੈਂ ਮੈਡਮ ਨਾਲ ਗੱਲ ਕਰੂੰਗਾ, ਇਹ ਸਕੂਲ ਦਾ ਕੰਮ ਹੀ ਨਹੀਂ ਹਾਲੇ ਤੱਕ ਪਾਇਆ, ਅੱਜ ਚਾਰ ਤਰੀਕ ਹੋ ਗਈ।
ਪੁੱਛ ਵੀ ਲਿਓ ਵੀ ਕਿਤੇ ਕਿਤੇ ਕਾਪੀਆਂ ਤੇ ਦਿੱਤਾ ਹੋਵੇ ਜਾਂ ਕੋਈ ਹੋਰ ਗੱਲ ਹੋਵੇ।
ਇਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਮੈਨੂੰ ਮੈਡਮ ਕਿਤਾਬਾਂ ਪਰ ਵੀ ਨਹੀਂ ਦਿੱਤਾ।
ਕਾਪੀਆਂ ਤੇ ਕਹਿੰਦੇ ਦਿੱਤਾ ਨਹੀਂ, ਮੈਂ ਦੇਖ ਵੀ ਲਿੱਤਾ। ਤੁਸੀਂ ਇੱਕ ਵਾਰੀ ਗੱਲ ਕਰਕੇ ਦੇਖ ਲਿਓ, ਕਲੀਅਰ ਹੋ ਜੂਗੇ ਆਪਾਂ ਵੀ ਇਹ ਕੰਮ ਕਰਕੇ।
ਇਹਨੂੰ ਪੁੱਛ ਮੈਂ ਹੈਡ ਮਾਸਟਰ ਨੂੰ।
ਕਹਿੰਦੇ ਕਹਿੰਦੇ ਵੀ ਹੈ ਨਾ ਗਰੁੱਪ ਪਾਵਾਂਗੇ ਸਾਨੂੰ ਜਦ ਪੇਰੈਂਟਸ
ਪਾਇਆ ਨਹੀਂ ਹਲੇ,
ਪੁੱਛ ਕੇ ਦੇਖਿਓ ਤੂੰ।
ਜਦ ਸਾਨੂੰ ਪੇਰੈਂਟਸ ਮੀਟਿੰਗ ਜਦ ਹੋਈ ਸੀ, ਜਦ ਸਾਨੂੰ ਕਿਹਾ ਤਾਂ ਹਾਂ ਪਾਇਆ ਹੀ ਨਹੀਂ, ਪਤਾ ਨਹੀਂ।
ਪਾਇਆ ਨਹੀਂ ਹਲੇ, ਪਾਇਆ ਨਹੀਂ।
ਇੱਕ ਵਾਰ ਤੇ ਮੈਨੂੰ ਲੱਗਦਾ ਇਕੱਠਾ ਪਾਵਾਂਗੇ।
ਅੰਗਦ, ਅੰਗਦ ਮੈਨੂੰ ਐਂ ਦੱਸ, ਮਨਿੰਦਰ ਦਾ ਤੈਨੂੰ ਪਤਾ ਕੰਮ ਕਿਹੜਾ?
ਅੰਗਦ ਦਾ ਵੀ ਲਾ ਕਿੱਧਰ ਲੱਗ ਗਿਆ।
ਮੈਨੂੰ ਦਿਖਾਈ, ਇਹਨੂੰ ਮੈਂ ਪੁੱਛ ਲਵਾਂ, ਇਹਨੂੰ ਇਹਨੂੰ ਪੁੱਛ ਲਵਾਂ। ਮੈਨੂੰ ਐਂ ਦੱਸ, ਤੈਨੂੰ ਅੰਗਦ ਦੇ ਕੰਮ ਇਹਦੇ ਇਹਦੇ ਨੇ ਮਨਿੰਦਰ ਦੇ ਕੰਮ ਪਾਇਆ, ਤੈਨੂੰ ਪਤਾ ਕਿਆ ਪਤਾ?
ਹੂੰ, ਇਹ ਤਾਂ ਦੱਸੂਗਾ ਆਪੇ ਹੁਣ।
ਤੈਨੂੰ ਪਤਾ ਹੈ?
ਨਹੀਂ, ਉਹ ਕਰ ਲਿਓ, ਚੱਲ ਤਾਂ ਪਤਾ ਲੱਗ। ਤੁਸੀਂ ਇੱਕ ਵਾਰੀ ਮੈਡਮ ਨਾਲ ਕਲੀਅਰ ਕਰਿਓ ਗੱਲ ਕਰਕੇ ਵੀ ਕੱਬ ਦਾ ਕਿਆ ਚੱਕਰ ਨਾ ਫਿਰ
ਹਾਂ, ਪ੍ਰਿੰਸੀਪਲ ਮੈਮ ਨਾਲ।
ਮੈਂ ਤਾਂ ਆਪ ਉਹੀ ਦੇਖਦਾ ਵੀ ਕਿਹੜਾ,
ਵੀ ਕੰਮ ਹੈ ਬਹੁਤ ਆ, ਵੀ ਜਾਤੀ ਹੋਣਾ ਜਥੇ ਸਾਡੀ ਛੁੱਟੀਆਂ ਖਤਮ ਹੋ ਜਾਣੀਆਂ ਨੇ।
ਮੈਂ ਤਾਂ ਆਪ ਕਹਿੰਦਾ ਵੀ ਦਸ ਤਰੀਕ ਦੇ ਬਾਅਦ ਪੈ ਜਾਵੇ ਤਾਂ ਵਧੀਆ, ਵੀ ਛੁੱਟੀ ਵੀ ਜਿੰਨੀਆਂ ਕੁ ਹੈਗੀਆਂ ਉਨੀਆਂ ਕੁ ਜਾ ਹੋ ਜਵੇ।
ਨਾ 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 ਨਾ, ਤੁਸੀਂ ਸਾਨੂੰ ਬਸ ਜਾਣ ਦੀ ਭੇਜੋ ਗੱਲ, ਆਉਣ ਦੀ ਗੱਲ ਨਾ ਕਰੋ।
ਹਾਂ,
ਆਉਣਾ ਕਿਹੜੇ ਹਿਸਾਬ ਨਾਲ ਹੈ, ਕਦੋਂ ਆਉਣਾ, ਤੁਸੀਂ ਉਹ ਟੈਨਸ਼ਨ ਛੱਡ ਦਿਓ ਸਾਨੂੰ ਦੇਣ।
ਜਾਣਾ ਤੁਹਾਡੀ ਮਰਜ਼ੀ ਨਾਲ, ਆਉਣਾ ਆਪਣੀ ਮਰਜ਼ੀ ਨਾਲ ਸੀ।
ਹਾਏ ਮੇਰੇ ਦਰਦ, ਮਨਿੰਦਰ ਦੇ ਡੈਡੀ, ਮੈਂ ਜਾ ਨਹੀਂ ਸਕਦੀ।
ਉਹ ਜਾਤੀ ਟਾਈਮ ਹੁਣ ਤਾਂ ਠੀਕ ਆ, thank you, ਧੰਨਵਾਦ ਤੁਹਾਡਾ।
ਹਾਂ ਹਾਂ
ਹੁਣ ਤਾਂ ਠੀਕ ਆ, ਹੁਣ ਨਾ ਆ ਗੱਲ ਦੁਬਾਰਾ ਸੁੱਖਾ ਭਾਲੀ ਜਾਓ। ਹੁਣ ਤਾਂ ਠੀਕ ਆ, ਬਾਕੀ ਭੈਣ ਭਾਈਆਂ ਦੀ ਅਰਦਾਸਾਂ ਬੇਨਤੀਆਂ ਨਾਲ ਠੀਕ ਆ।
ਹੂੰ।
ਤੇ ਹੁਣ ਨਾ ਇਹ ਦਿਨ ਮੁੜ ਮੁੜ ਕੇ ਯਾਦ ਕਰੋ, ਬਸ ਮੇਰਾ ਦੁੱਖ ਟੁੱਟੇ ਆ।
ਨਾ ਨਾ, ਮੈਂ ਕਾਤੇ ਕਰਨਾ।
ਹਾਂ, ਤੁਸੀਂ ਨਾ ਫਿਰ ਉਹ ਨਾ ਨਾ ਗੱਲ ਮੈਨੂੰ ਕਹੀ ਜਾਓ ਵੀ ਚਲੋ ਹੁਣ ਠੀਕ ਆ, ਹੁਣ ਤਾਂ ਜਾਣਾ ਹੀ ਆ।
ਚੱਲ ਤੇ ਉਹ ਮਨਿੰਦਰ ਨੂੰ ਤਿਆਰ ਕਰ, ਮੈਂ ਚੱਲਦਾ ਤੇ ਤੁਹਾਡੀ ਮਾਤਾ ਨਾਲ ਮੈਂ ਮੁਲਾਕਾਤ ਕਰਾਵਾਂ ਤੇ ਮਾਤਾ ਦੀ ਮੈਂ ਥੈਰੇਪੀਆਂ ਕਰਾ ਲਿਆ ਮੈਂ,
ਹਾਂ, ਕਰਾ ਲਿਓ, ਕਰਾ ਲਿਓ। ਮੈਂ ਤੁਹਾਨੂੰ ਕੱਲੇ ਹੀ ਪਰ ਕੱਲ ਚੱਲ ਕੋਈ ਨਾ, ਜੇ ਕੰਮ ਆ ਗਿਆ ਤਾਂ ਹੁਣ ਉਹ ਵੀ ਜ਼ਰੂਰੀ ਵੀ ਕਿਆ ਕਰੀਏ।
ਪਾਪਾ, ਕਿੱਥੇ ਜਾਣਾ?
ਉਹ ਵੀ ਜ਼ਰੂਰੀ ਹੈ। ਚਲੋ ਹੁਣ ਆਇਆ ਮਾਂ ਪਿਓ ਦੇ ਵੀ ਉੱਪਰ ਕੁਛ ਹੈ ਨਹੀਂ, ਠੀਕ ਨਹੀਂ।
ਕਿੱਥੇ ਜਾਣਾ ਜੀ? ਪਾਪਾ ਜੀ,
ਮੈਂ ਮੈਂ ਬੀਬੀ ਨੂੰ ਲੈ ਕੇ ਜਾਣਾ ਪੁੱਤ, ਹਸਪੀਟਲ ਲੈ ਕੇ ਜਾਣਾ। ਤੈਨੂੰ ਪਤਾ ਨਹੀਂ, ਨਹੀਂ ਇੱਥੇ ਹੀ ਹੈ ਲੋਕਲ ਹੀ, ਤੈਨੂੰ ਪਤਾ ਨਹੀਂ।
ਉਹ ਬਸ। ਅੱਛਾ।
ਇਹ ਵੀ ਕੋਈ ਗੱਲ ਕਰਦਾ, ਪਤਾ ਨਹੀਂ ਕਿਆ ਸੁਣਾਉਂਦਾ ਮੁੰਡੇ ਨੂੰ।
ਇਹ ਕਹੀ ਜਾਂਦਾ ਮੈਨੂੰ ਦਾਦੀ ਕੋਲ ਲੈ ਜਾਓ, ਮੈਨੂੰ ਦਾਦੀ ਨਾਲ ਲੈ ਜਾਓ, ਮੈਨੂੰ ਦਾਦੀ ਨਾਲ ਲੈ ਜਾਓ।
ਮੈਨੂੰ ਬੁਲਾਉਂਦਾ ਹੈ। ਇਹ ਮੈਨੂੰ ਬੁਲਾਉਂਦਾ।
ਐਂ ਕਹਿੰਦਾ ਦਾਦੀ ਕੋਲ ਨਹੀਂ। ਚਲੋ ਠੀਕ ਆ ਜੀ, ਮਿਲਦੇ ਆ ਬੀਬੀ ਕੋਲ ਜਾ ਕੇ ਤੇ ਤੁਹਾਡੀ ਬੀਬੀ ਨਾਲ ਮੁਲਾਕਾਤ ਕਰਾਉਂਦੇ ਆ ਤੇ ਤੁਹਾਨੂੰ ਦੱਸਦੇ ਆਪਾਂ ਥੈਰੇਪੀ ਬਾਰੇ ਵੀ ਡਾਕਟਰ ਨੇ ਕਿਆ ਕਿਹਾ ਕਿਆ ਨਹੀਂ। ਲਓ ਜੀ, ਮੈਂ ਪਹੁੰਚ ਗਿਆ ਘਰੇ ਤੇ ਬੀਬੀ ਦੇ ਕੋਲ ਬੈਠੀ ਆ ਜੀ ਮਾਤਾ। ਲਓ ਕਰਦੇ ਆ ਮੁਲਾਕਾਤ ਮਾਤਾ ਨਾਲ ਤੇ ਤੁਹਾਡੀ ਵੀ ਕਰਾਉਂਦੇ ਆ। ਮਾਤਾ ਜੀ,
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ ਮਹਾਰਾਜ, ਸਭ ਰਾਜੇ ਹੋ ਭਾਈ। ਦਵਾਈ ਚੱਲੀ ਹੈ ਪੁੱਤ, ਢਿੱਲੀ ਹੈ।
ਦਵਾਈ ਨੂੰ
ਹਾਂ, ਉਹ ਸੇਕਦੇ ਆ।
ਉਹ ਕਿਆ- ਕਿਹੜਾ ਦੇ ਭਲਾ?
ਉਹ ਗੱਲ ਆ।
ਥੈਰੇਪੀ, ਥੈਰੇਪੀ ਹੁੰਦੀ ਹੈ ਬੀਬੀ, ਉਹਨੂੰ ਥੈਰੇਪੀ ਕਹਿੰਦੇ ਹੁੰਦੇ ਆਪਾਂ ਵੀ ਜਿਹੜੀ ਤੇਰੇ ਉੱਥੇ ਬਾਬੇ ਨੇ ਲਾਈਆਂ ਤੀਆਂ ਨਾ ਦਵਾਈ ਲਾ ਕੇ, ਉਹਨੂੰ ਥੈਰੇਪੀ ਕਹਿੰਦੇ ਆਪਾਂ।
ਹੂੰ। ਆਹੋ। ਆਹੋ।
ਆ ਤੇਰੀਆਂ ਅੱਖਾਂ ਕਾਹਤੇ ਮੀਚ ਹੋਈ ਜਾਂਦੀਆਂ, ਕਿਆ ਗੱਲ?
ਦਵਾਈ ਨਾ ਖਾ ਕੇਰੀ ਪਈ ਹੈ।
ਅੱਛਾ ਦਵਾਈ, ਅੱਛਾ ਦਵਾਈ ਕਰਕੇ, ਦਵਾਈ ਵੀ ਵਿੱਚ ਨੀਂਦ ਵਾਲੀ ਹੋਊਗੀ ਵੀ ਰੈਸਟ ਮਿਲੇ ਹੈ ਨਾ ਸਰੀਰ ਨੂੰ, ਹਨਾ, ਤਾਂ ਕਰਕੇ ਹੋਊਗਾ।
ਹੂੰ। ਹੂੰ। ਆ ਤਾਂ ਹੀ ਹੈ।
ਉਹ ਦਰਦ ਦੁਰਦ ਤਾਂ ਨਹੀਂ ਹੁੰਦਾ ਵੈਸੇ?
ਉਹ ਨਹੀਂ, ਕੱਲ੍ਹ ਦਾ ਨਹੀਂ ਹੋਇਆ।
ਕਿੰਨਾ ਕੁ ਹੁੰਦਾ?
ਕੱਲ੍ਹ ਦਾ ਹੋਇਆ ਹੀ ਨਹੀਂ।
ਜਮਾਂ ਹੀ ਨਹੀਂ ਹੋਇਆ। ਦੇਖ ਲੈ ਵੀ ਇੱਕ ਗੱਲ ਵੈਸੇ ਮੰਨਣ ਯੋਗ ਆ ਹਨਾ ਵੀ ਡਾਕਟਰ ਤਾਂ
ਹਾਂ, ਹੋਇਆ ਨਹੀਂ ਕੱਲ੍ਹ ਦਾ। ਜਾਣੀ ਮਾੜਾ ਜਿਹਾ ਸਵੇਰ ਹੋਇਆ ਤਾਂ ਬੇਨੁਮਾ ਜਦ ਤੱਕ ਗਿਆ।
ਹੂੰ ਜਾਈਦਾ ਹੋ ਗਿਆ। ਦਵਾਈ ਲੈ ਲਈ ਤੀ ਉਹ?
ਦਵਾਈ ਲਈ ਜਾਂਦੀ ਹਾਂ।
ਮੈਂ ਮੇਰੇ ਕੋਲ ਵੀ, ਮੈਂ ਸਵੇਰੇ ਸਾਜਰੇ ਮੈਨੂੰ ਜੱਸਾ ਲੈ ਗਿਆ ਵਿਚਾਰਾ, ਕਹਿੰਦਾ ਵੀ ਮੇਰਾ ਟਰਾਂਸਫਾਰਮ ਖਰਾਬ ਹੋ ਗਿਆ, ਵੀ ਤੂੰ ਮੇਰਾ ਕਰਾ ਕੇ ਲੈ ਗਿਆ, ਕੱਲ੍ਹ ਨੂੰ ਜੀਰੀ ਬੀਜਣੀ ਹੈ ਨਾ, ਪੰਜ ਤਰੀਕ ਦਿੱਤੀ ਹੋਈ ਆ।
ਹੂੰ। ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਮੈਂ ਸਾਜਰੇ ਮੁੜ ਆਊਂ।
ਜੀਰੀ ਬੀਜਣੀ ਹੈ।
ਕਿਉਂ ਕੱਲ੍ਹ ਦੀ ਪੰਜ ਤਰੀਕ ਦਿੱਤੀ ਹੋਈ ਆ ਅਹ ਕੱਦੂ ਕਰਨ ਦੀ, ਸਟਾਰਟ ਕਰ ਦੇਣੇ ਅਗਲੇ ਨੇ ਲਾਉਣੇ ਧਾਨ।
ਕਾਹਦੀ? ਉਹ ਤਾਂ ਗਾਹਾਂ ਲੈ ਕਰਦੇ ਆ ਪੁੱਤ, ਜਿਹੜਾ ਮਹੀਨਾ ਚੜ੍ਹਦਾ।
ਕਿਆ ਜੂਨ 'ਚ ਲੱਗਣੀ ਆ, ਆ ਫਿਰ ਜੂਨੇ ਚੱਲਦਾ, ਪੰਜ ਤਰੀਕ ਦੀ ਦਿੱਤੀ ਹੋਈ ਆ।
ਹੂੰ। ਅੱਛਾ, ਵੀ ਲਾਉਣ ਲੱਗ ਗਏ।
ਹਾਂ, ਲਾਉਣ ਲੱਗ ਜਾਣਾ ਬਸ, ਹੁਣ ਲੱਗ ਜਾਣਾ ਕੱਦੂ ਕਰਨ ਜ਼ਿਮੀਂਦਾਰ ਭਰਾਵਾਂ ਨੇ। ਕਈ ਪਾਸੇ ਤਾਂ ਹੁਣ ਦਿੱਤੀ ਹੋਈ ਸੀ ਤਰੀਕ ਆਪਣੇ ਵੱਲ ਪੰਜ ਤੀ, ਕਈ ਪਾਸੇ ਲੱਗੇ ਵੀ ਹੋਏ ਆ ਕੱਦੂ ਕਰਨ।
ਹੂੰ।
ਕਿ ਨਹੀਂ?
ਆਹੋ, ਵਧੀਆ ਏ, ਸਭ ਕੁ ਕਰਨਾ ਹੈ।
ਕਰਨਾ ਹੀ ਪੈਣਾ ਸਾਰਾ ਕੁਝ ਜਿਹੜਾ ਟਾਈਮ ਨਾਲ ਹੋ ਜਵੇ, ਹਨਾ?
ਹਾਂ, ਉਹ
ਚੱਲ ਚੱਲੀਏ ਫਿਰ। ਉਹ ਦਵਾਈ ਕਿੱਥੇ ਤੇਰੀ? ਟਿਊਬ?
ਦਵਾਈ ਵੀ ਕੱਢਦੀ, ਪਰਚੀ ਤਾਂ ਨਹੀਂ ਕੱਢਣੀ?
ਨਾ ਨਾ, ਟਿਊਬ ਲੈ ਲੈ ਬਸ। ਉਹਨਾਂ ਨੂੰ ਟਿਊਬ ਜਾ ਕੇ ਦੱਸ ਦੇਣੀ ਮੈਂ ਵੀ ਇਦਾਂ ਇਦਾਂ ਕਰਕੇ ਲਾਉਣੀ ਹੈ ਜੀ, ਵੀ ਆ ਥੈਰੇਪੀ ਕਰ ਲਓ ਬਸ, ਆਹ ਸਾਈਡ ਪਰ ਦੇ। ਠੀਕ ਆ, ਚੱਲ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਜਾ ਕੇ ਹੁਣ ਚਮਕੌਰ ਸਾਹਿਬ ਦੇ ਨਾਲ ਆ ਜੀ ਪਿੰਡ ਸੱਲੋ ਮਾਜਰਾ, ਤੇ ਉੱਥੇ ਹੀ ਹੈ ਜੀ ਵਿੱਚੇ ਘਰ ਹੈ ਜੀ, ਵਿੱਚੇ ਥੈਰੇਪੀ ਦਾ ਕੰਮ ਕਰਦੇ ਆ ਉਹ, ਤੇ ਤੁਹਾਨੂੰ ਸਾਰਾ ਕੁਝ ਆਪਾਂ ਜਾ ਕੇ ਉੱਥੇ ਹੀ ਦੱਸਾਂਗੇ ਜੀ।
ਅੱਛਾ।
ਤੇ ਲੈ ਲਈ ਹੁਣ ਦਵਾਈ, ਲੈ ਲਾ ਮਾਤਾ ਦੀ ਦਵਾਈ ਲੈ ਲਵਾਂ ਟਿਊਬ ਸੱਲੋ ਮਾਜਰੇ। ਬੀਬੀ ਨੂੰ ਐ ਬਸ ਇਹ ਆਪਣੇ ਆਪ ਹੀ ਖੁੱਲ ਜਾਂਦੀ ਆ।
ਹੋ ਗਿਆ।
ਚਲੋ ਜੀ, ਚੱਲਦੇ ਹੁਣ ਤੇ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਬਾਅਦ ਵਿੱਚ ਕਿਆ ਕਿਹਾ ਵੀਰਾਂ ਨੇ ਕਿਆ ਨਹੀਂ, ਕਿਉਂਕਿ ਹਰ ਕਿਸੇ ਡਾਕਟਰ ਦਾ ਆਪਣਾ ਆਪਣਾ ਢੰਗ ਹੁੰਦਾ। ਚਾਹੇ ਕਿਸੇ ਕੋਲ ਵੀ ਚਲੇ ਜਾਓ, ਚਾਹੇ ਥੈਰੇਪੀ ਵਾਲਿਆਂ ਕੋਲ ਚਲੇ ਜਾਓ, ਚਾਹੇ ਮੈਡੀਕਲ ਚਲੇ ਜਾਓ, ਚਾਹੇ ਡਾਕਟਰ ਕੋਲ ਚਲੇ ਜਾਓ, ਹਨਾ। ਬਾਕੀ ਹੁਣ ਜੋ ਵੀ ਅੱਗੇ ਗੱਲ ਕਿਆ ਕਹਿੰਦੇ ਆ ਕਿਆ ਨਹੀਂ, ਇਹ ਥੈਰੇਪੀ ਕਿਵੇਂ ਕਰੀ ਕਿਵੇਂ ਨਹੀਂ, ਆਪਾਂ ਤੁਹਾਨੂੰ ਬੀਬੀ ਨੂੰ ਪੁੱਛਾਂਗੇ ਤੇ ਫਿਰ ਮਿਲਦੇ ਹਾਂ ਜੀ ਆਪਾਂ ਤੁਹਾਨੂੰ। ਮਾਤਾ ਦੀ ਆਪਾਂ ਨੇ ਇਹ ਕਰਵਾ ਦਿੱਤੀ ਹੈ ਜੀ ਥੈਰੇਪੀ।
ਆ ਹੀਰਾ ਨੂੰ ਕਰ ਦੂੰ।
ਹਾਂ ਬੀਬੀ, ਹਾਂ, ਥੱਲੇ ਕਰਦੇ ਹੋਰ, ਆਹਾ ਹੋਰ ਥੱਲੇ ਕਰਦੇ, ਸੀਸਾ ਸੀਸਾ ਹੋਰ ਕਰਦੇ ਥੱਲੇ, ਹਵਾ ਆ ਜੂਗੀ ਤੈਨੂੰ। ਇਹਦੇ ਏਸੀ ਥੋੜਾ ਜਿਹਾ ਖਰਾਬ ਜਿਹਾ। ਤੇ ਹਾਂ ਠੀਕ ਆ ਹੁਣ ਕੋਈ ਫਰਕ ਲੱਗਦਾ ਮਾੜਾ ਮੋਟਾ ਥੈਰੇਪੀ ਨਾਲ?
ਹੂੰ। ਫਰਕ ਹੈ।
ਹੂੰ
ਹੂੰ। ਫਰਕ ਹੈ।
ਫਿਰ ਵੀ
ਫਰਕ ਹੈ।
ਉਹੀ ਨਾ ਬੀਬੀ ਝੂਠ ਕਹੀ ਜਿਵੇਂ ਮੈਨੂੰ ਫਰਕ ਆ, ਫਰਕ ਆ, ਸੱਚ ਦੱਸੀ ਵੀ ਭਾਈ ਮੈਨੂੰ ਠੀਕ ਲੱਗਦਾ।
ਹਾਂ। ਆਹੋ, ਠੀਕ ਹੈ, ਹੁਣ ਵਾਲੀ ਲਵਾ ਕੇ ਪਤਾ ਲੱਗੂਗਾ ਹਲੇ ਕਿਹੜੀ ਲਾਈ।
ਨਹੀਂ, ਕਹਿਣ ਦਾ ਮਤਲਬ ਉਹਨੇ ਐਨ ਚੰਗੀ ਤਰ੍ਹਾਂ ਜਿਵੇਂ ਉਹਨਾਂ ਨੇ ਲਾਈ ਤੇ ਉਵੇਂ ਹੀ ਲਾਈ ਹੈ ਕਿ ਆਹ ਵਧੀਆ ਲੱਗੀ ਆ ਯਾਰ?
ਹਾਂ, ਠੀਕ ਹੈ, ਵਧੀਆ।
ਲੈ,
ਉਹਨਾਂ ਨਾਲ ਤੇ ਵਧੀਆ ਏ।
ਮਸ਼ੀਨਾਂ ਲਾਈਆਂ ਤੇ ਇਹਨਾਂ ਨੇ ਹਨਾ। ਹਾਂ, ਹੁਣ ਕਿਆ ਕਿਹਾ ਤੈਨੂੰ ਇਹਨਾਂ ਨੇ?
ਨਹੀਂ।
ਇਹਨਾਂ ਨੇ ਵੀ ਦੋ ਤਿੰਨ ਦਿਨ ਕਿਹਾ ਤੈਨੂੰ ਵੀ ਕਰਵਾ ਲਓ।
ਹਾਂ, ਕਹਿੰਦੇ ਕਰਵਾ ਲਓ।
ਹਾਂ ਚਲੋ ਕੋਈ ਗੱਲ ਨਹੀਂ, ਦੋ ਤਿੰਨ ਦਿਨ ਦੀ ਕੋਈ ਗੱਲ ਨਹੀਂ, ਦੋ ਦੋ ਦਿਨ ਕਿਹਾ ਤਾਂ ਅਸੀਂ ਚਾਰ ਦਿਨ ਕਰਾ ਲਾਂਗੇ, ਆਰਾਮ ਆਉਣਾ ਚਾਹੀਦਾ।
ਹਫ਼ਤਾ ਕਰਾ ਲਓ।
ਇਹ ਹਫਤੇ ਦੀ ਟਿਊਬ ਨਹੀਂ ਹੈਗੀ, ਪੰਜ ਚਾਰ ਕੁ ਦਿਨ ਦੀ ਟਿਊਬ ਮਸ਼ੀਨ
ਅੱਛਾ। ਚੱਲ ਫਿਰ।
ਹੋਰ ਲੈ ਲੂੰਗੇ ਟਿਊਬ ਤਾਂ ਦੇਖ ਲੂੰਗੇ ਵੀ ਵੱਧ ਤੇ ਵੱਧ।
ਉਹ ਚੱਲ ਕੋਈ ਨੀ, ਦੇਖ ਲਓ।
ਚਲੋ ਆਰਾਮ ਆਉਣਾ ਚਾਹੀਦਾ, ਪੰਜ ਦਿਨ ਨਹੀਂ ਤਾਂ ਦਸ ਦਿਨ ਹੋ ਜੂ ਕਿ ਨਹੀਂ?
ਹੂੰ।
ਜੇ ਦੋ ਦਿਨ ਕਿਹਾ ਉਹਨਾਂ ਨੇ ਤਾਂ ਅਸੀਂ ਚਾਰ ਦਿਨ ਕਰਾ ਲਾਂਗੇ, ਠੀਕ ਨਹੀਂ ਗੱਲ?
ਹੂੰ।
ਆਰਾਮ ਹੋਣਾ ਚਾਹੀਦਾ। ਤੇ ਚੱਲੀਏ ਹੁਣ ਆਪਾਂ।
ਚੱਲ।
ਚਲੋ ਠੀਕ ਹੈ ਜੀ,
Incoming voice call from Bilu. M.
ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਵੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਖੁਸ਼ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਰਦਾਸ ਜ਼ਰੂਰ ਤੁਸੀਂ ਮਾਂ ਲਈ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਆਪਾਂ ਅਗਲੇ ਬਲੌਗ ਦੇ ਵਿੱਚ।